ਸੋ ਮੌਜੂਦ ਹੈ ਮੇਰੇ ਨਾਲ ਆਮ ਆਦਮੀ ਪਾਰਟੀ ਵਿਧਾਇਕ ਸਿੱਧੂ ਸਾਹਿਬ। ਸਿੱਧੂ ਸਾਹਿਬ, ਕਿਸ ਕੁਲਵੰਤ ਜੀ, ਕਿੱਦਾਂ ਦੇਖਦੇ ਹੋ ਅੱਜ ਅ, ਬਹੁਤ ਸ਼ਹੀਦੀ ਦਿਹਾੜਾ, ਨਵੀਂ ਪੀੜ੍ਹੀ ਨੂੰ ਇੱਕ ਬਹੁਤ ਵੱਡੀ ਸੇਧ ਦੇਣ ਵਾਸਤੇ ਵੀ ਇਸ ਟਾਈਮ ਲੋੜ ਮੰਨਦੇ ਸੀ?
ਦੇਖੋ, ਮੈਂ ਸਮਝਦਾ ਵੀ ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਉਹਨਾਂ ਦਾ ਸ਼ਹੀਦੀ ਦਿਨ ਹੈ। ਸਭ ਤੋਂ ਪਹਿਲਾਂ ਉਹਨਾਂ ਦੇ ਚਰਨਾਂ 'ਚ ਨਮਨ ਕਰਦਾ ਤੇ ਇਸ ਮਾਧਿਅਮ ਰਾਹੀਂ ਨੌਜਵਾਨਾਂ ਨੂੰ ਇੱਕੋ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਦੇਖੋ ਵੀ ਬਾਈ ਤੇਈ ਸਾਲ ਦੀ ਖੇਡਣ ਮੱਲਣ ਦੀ ਉਮਰ ਵਿੱਚ, ਜਵਾਨੀਆਂ ਮਾਣਨ ਦੀ ਉਮਰ ਦੇ ਵਿੱਚ ਉਹਨਾਂ ਨੇ ਆਪਣਾ ਫਾਂਸੀ ਦੇ ਰੱਸੇ ਚੁੰਮ ਕੇ ਦੇਸ਼ ਦੇ ਉੱਪਰ ਜਾਨ ਕੁਰਬਾਨ ਕੀਤੀ। ਇਸ ਕਰਕੇ ਕੀਤੀ ਹੈ ਕਿ ਮੇਰੇ ਭਾਰਤ ਦੇ ਲੋਕ ਆਜ਼ਾਦ ਜ਼ਿੰਦਗੀ ਬਤੀਤ ਕਰਨ, ਸਾਡੀ ਜੋ ਅਮੀਰ ਪਰੰਪਰਾ, ਸਾਡੀ ਅਮੀਰ ਵਿਰਸਾ, ਉਹਨੂੰ ਅੱਗੇ ਵਧਾਉਣ। ਅੱਜ ਇੱਕ ਇਸ ਮਾਧਿਅਮ ਰਾਹੀਂ ਮੈਂ ਜਨਤਾ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅੱਜ ਇੱਕ ਪ੍ਰਣ ਕਰੀਏ, ਕਿਉਂਕਿ ਜਦੋਂ ਸ਼ਹੀਦ ਦੀ ਪੁੰਨਿਆ ਤਿਥੀ ਹੋਵੇ, ਜਨਮ ਦਿਨ ਹੋਵੇ, ਕੋਈ ਨਾ ਕੋਈ ਪ੍ਰਣ ਕਰਨਾ ਚਾਹੀਦਾ। ਉਹ ਪ੍ਰਣ ਅੱਜ ਇਹ ਕਰੀਏ ਕਿ ਅਸੀਂ ਪੰਜਾਬ ਵਿੱਚੋਂ ਜਿਹੜਾ ਨਸ਼ਾ ਉਹਨੂੰ ਖਤਮ ਕਰਨ ਦੇ ਵਿੱਚ ਭਰਪੂਰ ਯਤਨ ਕਰਾਂਗੇ, ਸਰਕਾਰਾਂ ਦਾ ਸਾਥ ਦਿਆਂਗੇ, ਆਪਣੇ ਲੋਕਾਂ ਦਾ ਜਿਹੜੇ ਇਸ ਨਸ਼ੇ ਨੂੰ ਬੰਦ ਕਰਨ ਦੇ ਵਿੱਚ ਕੰਮ ਕਰਦੇ ਉਹਨਾਂ ਦਾ ਸਾਥ ਦਿਆਂਗੇ।
ਮੰਨਦੇ ਹੋ ਵੀ ਨੌਜਵਾਨ ਹੁਣ ਅੱਗੇ ਤੋਂ ਕਾਫੀ ਜਾਗਰੂਕ ਹੋ ਗਈ ਹੈ ਤੇ ਇਹਨਾਂ ਦੇ ਕ੍ਰਾਂਤੀਕਾਰੀ ਸ਼ਹੀਦ ਹੈਗੇ, ਉਹਨਾਂ ਦੀ ਪ੍ਰੇਰਨਾ ਹੁਣ ਬਿਲਕੁਲ ਲੈ ਕੇ ਪੰਜਾਬ ਦਾ ਇੱਕ ਰੰਗਲਾ ਪੰਜਾਬ ਬਣਾਉਣ ਨੂੰ ਤਿਆਰ ਬੈਠੇ?
ਦਿਲ ਬਿਲਕੁਲ ਨੌਜਵਾਨਾਂ ਦੇ ਵਿੱਚ ਹੁਣ ਅਵੇਅਰਨੈਸ ਕਾਫੀ ਆਈ ਹੈ, ਨਸ਼ੇ ਤੋਂ ਜਿਹੜੀ ਹੈ ਉਹ ਦੂਰ ਪੀੜ੍ਹੀ ਹੁੰਦੀ ਜਾ ਰਹੀ ਹੈ, ਕਿਉਂਕਿ ਮੈਂ ਇਹ ਨਿੰਦਿਆ ਕਰਨ ਦਾ ਦਿਨ ਨਹੀਂ ਹੈਗਾ, ਕਿਉਂਕਿ ਸ਼ਹੀਦਾਂ ਦਾ ਦਿਨ ਹੈ, ਕੋਈ ਯਤਨ ਨਹੀਂ ਸੀ ਹੋ ਰਿਹਾ, ਕਿਉਂਕਿ ਹੁਣ ਮਾਨ ਸਰਕਾਰ ਜਿਹੜੀ ਹੈ ਨੌਜਵਾਨਾਂ ਨੂੰ ਖੇਡਾਂ ਵੱਲ ਆਕਰਸ਼ਿਤ ਕਰ ਰਹੀ ਹੈ, ਉਹਨਾਂ ਲਈ ਵੱਡੇ ਵੱਡੇ ਇਨਾਮ ਦੇ ਰਹੀ ਹੈ, ਨੌਕਰੀਆਂ ਦਾ ਪ੍ਰਬੰਧ ਕਰਿਆ ਜਾ ਰਿਹਾ। ਉਹਦੇ ਤੋਂ ਨੌਜਵਾਨ ਕਿਤੇ ਨਾ ਕਿਤੇ ਸੇਧ ਲੈ ਕੇ ਜਿਹੜਾ ਆਪਣਾ ਜੀਵਨ ਸੱਚਾ ਸੁੱਚਾ ਤੇ ਨਸ਼ਾ ਰਹਿਤ ਬਤੀਤ ਕਰਨ ਦਾ ਯਤਨ ਕਰਦੇ ਆ। Thank you.
ਸੋ ਇਹ ਸਨ ਆਮ ਆਦਮੀ ਪਾਰਟੀ ਵਿਧਾਇਕ ਕੁਲਵੰਤ ਸਿੰਘ ਸਿੱਧੂ। ਦੱਸਦੇ ਅੱਜ ਵਿਸ਼ੇਸ਼ ਤੌਰ ਤੇ ਜਿਹੜੇ ਸ਼ਹੀਦ ਭਗਤ ਸਿੰਘ, ਕਰਤਾਰ ਸਿੰਘ, ਮਾਫ ਕਰਨਾ, ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਸਿੰਘ, ਜਿਹੜੇ ਅੱਜ ਤਰਾਨਵੇਂ ਜਿਹੜਾ ਸ਼ਹੀਦੀ ਦਿਹਾੜਾ ਅੱਜ ਲੁਧਿਆਣਾ ਦੇ ਉਹਨਾਂ ਦੇ ਸੁਖਦੇਵ ਥਾਪਰ ਜੀ ਦੇ ਜੱਦੀ ਘਰ ਵਿੱਚ ਮਨਾਇਆ ਜਾ ਰਿਹਾ, ਤਾਂ ਹਵਨ ਤੋਂ ਸ਼ੁਰੂ ਹੋਇਆ ਤੇ ਹਵਨ ਦੇ ਨਾਲ ਹੀ ਜਿਹੜੇ ਆਮ ਜਿਹੜੇ ਰਾਜਨੀਤਿਕ ਸਮਾਜਿਕ ਲੋਕਾਂ ਨੇ ਇੱਥੇ ਆ ਕੇ ਉਹਨਾਂ ਕ੍ਰਾਂਤੀਕਾਰੀ ਸ਼ਹੀਦਾਂ ਨੂੰ ਆਪਣੀ ਸ਼ਰਧਾ ਅਰਪਣ ਸੁਮਨ ਕੀਤੇ ਕੀਤੇ ਤੇ ਕਿਤੇ ਕਿਤੇ ਉਹਨਾਂ ਦੇ ਨੌਜਵਾਨਾਂ ਨੂੰ ਅੱਜ ਉਹਨਾਂ ਦੇ ਉਹਨਾਂ ਕ੍ਰਾਂਤੀਕਾਰੀ ਸ਼ਹੀਦਾਂ ਦੇ ਜਿਹੜੇ ਪੂਰਨਿਆਂ ਦੇ ਚਰਨ ਦੀ ਅਪੀਲ ਵੀ ਕੀਤੀ ਹੈ। ਕੈਮਰਾਮੈਨ ਮਨੀਸ਼ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ। ਸੋ ਮੌਜੂਦ ਹੈ ਮੇਰੇ ਨਾਲ ਆਮ ਆਦਮੀ ਪਾਰਟੀ ਵਿਧਾਇਕ ਸਿੱਧੂ ਸਾਹਿਬ। ਸਿੱਧੂ ਸਾਹਿਬ, ਕਿਸ ਕੁਲਵੰਤ ਜੀ, ਕਿੱਦਾਂ ਦੇਖਦੇ ਹੋ ਅੱਜ ਬਹੁਤ ਸ਼ਹੀਦੀ ਦਿਹਾੜਾ, ਨਵੀਂ ਪੀੜ੍ਹੀ ਨੂੰ ਇੱਕ ਬਹੁਤ ਵੱਡੀ ਸੇਧ ਦੇਣ ਵਾਸਤੇ ਵੀ ਇਸ ਟਾਈਮ ਲੋੜ ਮੰਨਦੇ ਸੀ?
ਦੇਖੋ, ਮੈਂ ਸਮਝਦਾ ਵੀ ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਉਹਨਾਂ ਦਾ ਸ਼ਹੀਦੀ ਦਿਨ ਹੈ। ਸਭ ਤੋਂ ਪਹਿਲਾਂ ਉਹਨਾਂ ਦੇ ਚਰਨਾਂ 'ਚ ਨਮਨ ਕਰਦਾ ਤੇ ਇਸ ਮਾਧਿਅਮ ਰਾਹੀਂ ਨੌਜਵਾਨਾਂ ਨੂੰ ਇੱਕੋ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਦੇਖੋ ਵੀ ਬਾਈ ਤੇਈ ਸਾਲ ਦੀ ਖੇਡਣ ਮੱਲਣ ਦੀ ਉਮਰ ਵਿੱਚ, ਜਵਾਨੀਆਂ ਮਾਣਨ ਦੀ ਉਮਰ ਦੇ ਵਿੱਚ ਉਹਨਾਂ ਨੇ ਆਪਣਾ ਫਾਂਸੀ ਦੇ ਰੱਸੇ ਚੁੰਮ ਕੇ ਦੇਸ਼ ਦੇ ਉੱਪਰ ਜਾਨ ਕੁਰਬਾਨ ਕੀਤੀ। ਇਸ ਕਰਕੇ ਕੀਤੀ ਹੈ ਕਿ ਮੇਰੇ ਭਾਰਤ ਦੇ ਲੋਕ ਆਜ਼ਾਦ ਜ਼ਿੰਦਗੀ ਬਤੀਤ ਕਰਨ, ਸਾਡੀ ਜੋ ਅਮੀਰ ਪਰੰਪਰਾ, ਸਾਡੀ ਅਮੀਰ ਵਿਰਸਾ, ਉਹਨੂੰ ਅੱਗੇ ਵਧਾਉਣ। ਅੱਜ ਇੱਕ ਇਸ ਮਾਧਿਅਮ ਰਾਹੀਂ ਮੈਂ ਜਨਤਾ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅੱਜ ਇੱਕ ਪ੍ਰਣ ਕਰੀਏ, ਕਿਉਂਕਿ ਜਦੋਂ ਸ਼ਹੀਦ ਦੀ ਪੁੰਨਿਆ ਤਿਥੀ ਹੋਵੇ, ਜਨਮ ਦਿਨ ਹੋਵੇ, ਕੋਈ ਨਾ ਕੋਈ ਪ੍ਰਣ ਕਰਨਾ ਚਾਹੀਦਾ। ਉਹ ਪ੍ਰਣ ਅੱਜ ਇਹ ਕਰੀਏ ਕਿ ਅਸੀਂ ਪੰਜਾਬ ਵਿੱਚੋਂ ਜਿਹੜਾ ਨਸ਼ਾ ਉਹਨੂੰ ਖਤਮ ਕਰਨ ਦੇ ਵਿੱਚ ਭਰਪੂਰ ਯਤਨ ਕਰਾਂਗੇ, ਸਰਕਾਰਾਂ ਦਾ ਸਾਥ ਦਿਆਂਗੇ, ਆਪਣੇ ਲੋਕਾਂ ਦਾ ਜਿਹੜੇ ਇਸ ਨਸ਼ੇ ਨੂੰ ਬੰਦ ਕਰਨ ਦੇ ਵਿੱਚ ਕੰਮ ਕਰਦੇ ਉਹਨਾਂ ਦਾ ਸਾਥ ਦਿਆਂਗੇ।
ਮੰਨਦੇ ਹੋ ਵੀ ਨੌਜਵਾਨ ਹੁਣ ਅੱਗੇ ਤੋਂ ਕਾਫੀ ਜਾਗਰੂਕ ਹੋ ਗਈ ਹੈ ਤੇ ਇਹਨਾਂ ਦੇ ਕ੍ਰਾਂਤੀਕਾਰੀ ਸ਼ਹੀਦ ਹੈਗੇ, ਉਹਨਾਂ ਦੀ ਪ੍ਰੇਰਨਾ ਹੁਣ ਬਿਲਕੁਲ ਹੈਗੇ ਪੰਜਾਬ ਦਾ ਇੱਕ ਰੰਗਲਾ ਪੰਜਾਬ ਬਣਾਉਣ ਨੂੰ ਤਿਆਰ ਬੈਠੇ?
ਦਿਲ ਬਿਲਕੁਲ ਨੌਜਵਾਨਾਂ ਦੇ ਵਿੱਚ ਹੁਣ ਅਵੇਅਰਨੈਸ ਕਾਫੀ ਆਈ ਹੈ, ਨਸ਼ੇ ਤੋਂ ਜਿਹੜੀ ਹੈ ਉਹ ਦੂਰ ਪੀੜ੍ਹੀ ਹੁੰਦੀ ਜਾ ਰਹੀ ਹੈ। ਕਿਉਂਕਿ ਮੈਂ ਇਹ ਨਿੰਦਿਆ ਕਰਨ ਦਾ ਦਿਨ ਨਹੀਂ ਹੈਗਾ, ਕਿਉਂਕਿ ਸ਼ਹੀਦਾਂ ਦਾ ਦਿਨ ਹੈ, ਕੋਈ ਯਤਨ ਨਹੀਂ ਸੀ ਹੋ ਰਿਹਾ। ਕਿਉਂਕਿ ਹੁਣ ਮਾਨ ਸਰਕਾਰ ਜਿਹੜੀ ਹੈ ਨੌਜਵਾਨਾਂ ਨੂੰ ਖੇਡਾਂ ਵੱਲ ਆਕਰਸ਼ਿਤ ਕਰ ਰਹੀ ਹੈ, ਉਹਨਾਂ ਲਈ ਵੱਡੇ ਵੱਡੇ ਇਨਾਮ ਦੇ ਰਹੀ ਹੈ, ਨੌਕਰੀਆਂ ਦਾ ਪ੍ਰਬੰਧ ਕਰਿਆ ਜਾ ਰਿਹਾ। ਉਹਦੇ ਤੋਂ ਨੌਜਵਾਨ ਕਿਤੇ ਨਾ ਕਿਤੇ ਸੇਧ ਲੈ ਕੇ ਜਿਹੜਾ ਆਪਣਾ ਜੀਵਨ ਸੱਚਾ ਸੁੱਚਾ ਤੇ ਨਸ਼ਾ ਰਹਿਤ ਬਤੀਤ ਕਰਨ ਦਾ ਯਤਨ ਕਰਦੇ ਆ। Thank you.
ਸੋ ਇਹ ਸਨ ਆਮ ਆਦਮੀ ਪਾਰਟੀ ਵਿਧਾਇਕ ਕੁਲਵੰਤ ਸਿੰਘ ਸਿੱਧੂ। ਦੱਸਦੀ ਅੱਜ ਵਿਸ਼ੇਸ਼ ਤੌਰ ਤੇ ਜਿਹੜੇ ਸ਼ਹੀਦ ਭਗਤ ਸਿੰਘ, ਕਰਤਾਰ ਸਿੰਘ, ਮਾਫ ਕਰਨਾ, ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਸਿੰਘ ਜਿਹੜੇ ਅੱਜ ਤਰਾਨਵੇਂ ਜਿਹੜਾ ਸ਼ਹੀਦੀ ਦਿਹਾੜਾ ਅੱਜ ਲੁਧਿਆਣਾ ਦੇ ਉਹਨਾਂ ਦੇ ਸੁਖਦੇਵ ਥਾਪਰ ਜੀ ਦੇ ਜੱਦੀ ਘਰ ਵਿੱਚ ਮਨਾਇਆ ਜਾ ਰਿਹਾ। ਤਾਂ ਹਵਨ ਤੋਂ ਸ਼ੁਰੂ ਹੋਇਆ ਤੇ ਹਵਨ ਦੇ ਨਾਲ ਹੀ ਜਿਹੜੇ ਆਮ ਜਿਹੜੇ ਰਾਜਨੀਤਿਕ ਸਮਾਜਿਕ ਲੋਕਾਂ ਨੇ ਇੱਥੇ ਆ ਕੇ ਉਹਨਾਂ ਕ੍ਰਾਂਤੀਕਾਰੀ ਸ਼ਹੀਦਾਂ ਨੂੰ ਆਪਣੀ ਸ਼ਰਧਾ ਅਰਪਣ ਸੁਮਨ ਕੀਤੇ ਕੀਤੇ ਤੇ ਕਿਤੇ ਕਿਤੇ ਉਹਨਾਂ ਦੇ ਨੌਜਵਾਨਾਂ ਨੂੰ ਅੱਜ ਉਹਨਾਂ ਦੇ ਉਹਨਾਂ ਕ੍ਰਾਂਤੀਕਾਰੀ ਸ਼ਹੀਦਾਂ ਦੇ ਜਿਹੜੇ ਪੂਰਨਿਆਂ ਦੇ ਚਰਨ ਦੀ ਅਪੀਲ ਵੀ ਕੀਤੀ ਹੈ। ਕੈਮਰਾਮੈਨ ਮਨੀਸ਼ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।